ਦਸ ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅੱਜ ਸਵੇਰ ਵੇਲੇ ਪੰਜਾਬ ਦੇ ਆਸਮਾਨ ਦੇ ਵਿੱਚ ਹਲਕੇ ਜਿਹੇ ਬੱਦਲ ਜ਼ਰੂਰ ਦੇਖਣ ਨੂੰ ਮਿਲ ਰਹੇ ਹਨ, ਕਿਉਂਕਿ ਇੱਕ ਹਲਕਾ ਜਿਹਾ ਸਿਸਟਮ ਜਾਂ ਕਹਿ ਲਈਏ ਬੱਦਲਵਾਈ ਲਗਾਤਾਰ ਪੰਜਾਬ ਉੱਪਰੋਂ ਦੀ ਅਗਲੇ ਦੋ ਦਿਨ ਲੰਘਦੀ ਰਹੇਗੀ। ਇਹ ਬੱਦਲਵਾਈ ਤਕਰੀਬਨ ਲਹਿੰਦੇ ਪੰਜਾਬ, ਅਫਗਾਨਿਸਤਾਨ ਤੱਕ ਲਗਾਤਾਰ ਬਣੀ ਹੋਈ ਹੈ, ਜਿਸ ਕਰਕੇ ਹਲਕੇ ਜਿਹੇ ਬੱਦਲ ਪੰਜਾਬ, ਹਿਮਾਚਲ, ਹਰਿਆਣਾ ਤੇ ਰਾਜਸਥਾਨ ਦੇ ਉੱਪਰੋਂ ਦੀ ਲੰਘਦੇ ਰਹਿਣਗੇ ਅਗਲੇ ਦੋ ਤੋਂ ਤਿੰਨ ਦਿਨ। ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਇਹਦੇ ਵਿੱਚ ਨਹੀਂ ਹੈ। ਹੋ ਸਕਦਾ ਕਿ ਪੰਜਾਬ ਦੇ ਵਿੱਚ ਅੱਜ ਰਾਤ ਨੂੰ ਕਿਤੇ ਚਾਰ ਕਣੀਆਂ ਡਿੱਗ ਜਾਣ, ਜਿਹਨੂੰ ਆਪਾਂ ਮੀਂਹ ਨਹੀਂ ਕਹਿ ਸਕਦੇ, ਨਾ ਹੀ ਹਲਕੇ ਤੋਂ ਦਰਮਿਆਨੇ, ਨਾ ਹੀ ਵਧੀਆ ਮੀਂਹ ਕਹਿ ਸਕਦੇ ਹਨ। ਕਿਤੇ ਨਾ ਕਿਤੇ ਚਾਰ ਕਣੀਆਂ ਡਿੱਗ ਸਕਦੀਆਂ ਨੇ, ਉਸ ਤੋਂ ਵੱਧ ਕੁਝ ਨਹੀਂ ਹੋਵੇਗਾ। ਅੱਜ ਵੀ ਧੁੱਪ ਨਿਕਲਦੀ ਰਹੇਗੀ, ਕਦੇ ਸੂਰਜ ਦੇ ਸਾਹਮਣੇ ਬੱਦਲਵਾਈ ਆਉਂਦੀ ਰਹੇਗੀ। ਇਸ ਤੋਂ ਜ਼ਿਆਦਾ ਮੌਸਮ ਦੇ ਵਿੱਚ ਬਦਲਾਵ ਹੁੰਦਾ ਹੋਇਆ ਤੁਹਾਨੂੰ ਦਿਖਾਈ ਨਹੀਂ ਦੇਵੇਗਾ। ਹੋਰ ਹਵਾ ਦੇ ਵਿੱਚ ਰਵਾਨਗੀ ਘਟੇਗੀ। ਕੱਲ੍ਹ ਤੋਂ ਹਲਕਾ ਜਿਹਾ ਪੁਰਾ ਚੱਲੇਗਾ ਅਤੇ ਜਿਸ ਕਰਕੇ ਟੈਂਪਰੇਚਰ ਵੱਧ ਹੋਵੇਗਾ। ਪਹਾੜਾਂ ਦੇ ਵਿੱਚ ਵੀ ਮੌਸਮ ਸਾਫ਼ ਰਹੇਗਾ, ਹਲਕੀ ਜਿਹੀ ਬੱਦਲਵਾਈ ਉਹਨਾਂ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਰਹੇਗੀ। ਉਸ ਤੋਂ ਇਲਾਵਾ ਜ਼ਿਆਦਾ ਮੌਸਮ ਦੇ ਵਿੱਚ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ।